ਇਸ ਦੇ ਨਾਲ ਹੀ ਡੇਰਾ ਬਾਬਾ ਨਾਨਕ ਵਿਖੇ ਐਸਡੀਐਮ ਦਫ਼ਤਰ ਅੰਦਰ ਦਾਖਲ ਹੋ ਕੇ ਹੁਕਮਰਾਨ ਪਾਰਟੀ ਬਾਦਲ ਦਲ ਦੇ ਨਾਲ ਸੰਬੰਧਿਤ ਕੁਝ ਕਥਿਤ ਸ਼ਰਾਰਤੀ ਬੰਦਿਆਂ ਨੇ ਪੰਚਾਇਤ ਚੋਣਾਂ ਸੰਬੰਧੀ ਦਾਖਲ ਕੀਤੀਆਂ ਗਈਆਂ ਫਾਈਲਾਂ ਨੂੰ ਫਾੜ ਦਿੱਤਾ ਹੈ। ਇਸ ਘਟਨਾ ਦੇ ਰੋਸ ਵਜੋਂ ਇਲਾਕੇ ਦੇ ਲੋਕਾਂ ਅਤੇ ਕਾਂਗਰਸੀ ਵਰਕਰਾਂ ਨੇ Punjab ਪੁਲਿਸ ਅਤੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਦੱਸਿਆ ਜਾ ਰਿਹਾ ਹੈ ਕਿ ਭਗਤਾਣਾ ਪਿੰਡ ਦੇ ਇੱਕ ਸਥਾਨਕ ਅਕਾਲੀ ਆਗੂ ਦੀ ਸ਼ਹਿ ਤੇ ਸ਼ਰਾਰਤੀਆਂ ਨੇ ਅਜਿਹਾ ਕੀਤਾ ਹੈ। ਕਾਂਗਰਸ ਨੇ ਦੋਸ਼ ਲਗਾਇਆ ਹੈ ਕਿ ਬਾਦਲ ਦਲ ਨੇ ਪੰਚਾਇਤ ਚੋਣਾਂ ਵਿੱਚ ਆਪਣੀ ਹਾਰ ਨੂੰ ਦੇਖਦਿਆਂ ਹੁਣ ਘਟੀਆ ਅਤੇ ਮਾੜੇ ਹੱਥਕੰਡੇ ਅਪਣਾਉਣੇ ਸ਼ੁਰੂ ਕਰ ਦਿੱਤੇ ਨੇ। ਦੂਜੇ ਪਾਸੇ ਜਦੋਂ ਇਸ ਘਟਨਾ ਸੰਬੰਧੀ ਐਸਡੀਐਮ ਦਫ਼ਤਰ ਵਿਖੇ ਆਰਓ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਫਾਈਲਾਂ ਫਾੜਨ ਦੀ ਘਟਨਾ ਬਾਰੇ ਆਪਣੀ ਬੇਵਸੀ ਪ੍ਰਗਟ ਕਰ ਦਿੱਤੀ। ਇਸ ਦੇ ਨਾਲ ਹੀ ਪੁਲਿਸ ਨੇ ਰੋਸ ਪ੍ਰਗਟ ਕਰਦੇ ਬੰਦਿਆਂ ਨੂੰ ਹੀ ਹਿਰਾਸਤ ਵਿੱਚ ਲੈ ਲਿਆ, ਜਦਕਿ ਫਾਈਲਾਂ ਫਾੜਨ ਵਾਲੇ ਦੋਸ਼ੀਆਂ ਖਿਲਾਫ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ।
ਅਸੀਂ ਸਭ ਤੋਂ ਪਹਿਲਾਂ ਅੰਦਰ ਗਏ ਆ। ਅਸੀਂ ਉਹਨਾਂ ਨੂੰ ਸਾਹਿਬ ਨੇ ਕਿਹਾ ਵੀ ਸਾਨੂੰ ਜਿਹੜੇ ਤੁਸੀਂ ਆਬਜੈਕਸ਼ਨ ਲਾਏ ਨੇ, ਉਹ ਸਾਨੂੰ ਦੱਸੋ ਅਜੀ ਫਾਈਲਾਂ ਦੇ ਕੀ ਆਬਜੈਕਸ਼ਨ ਲਾਏ। ਉਹਨਾਂ ਕਿਹਾ ਵੀ ਹਾਲੀ ਤੁਹਾਨੂੰ ਕੋਈ ਆਬਜੈਕਸ਼ਨ ਨਹੀਂ ਦੱਸਣਾ। ਮੈਂ ਵੀ ਤੁਸੀਂ ਬਾਰਾਂ ਦੀਆਂ ਬਾਰਾਂ ਫਾਈਲਾਂ ਸਾਡੀਆਂ ਕੈਂਸਲ ਕੀਤੀਆਂ, ਉਹ ਕਿਉਂ ਕੀਤੀ ਗਈਆਂ, ਜਦ ਕਿ ਤੁਸੀਂ ਮੌਕੇ ਤੇ ਚੈੱਕ ਕੀਤਾ, ਚੈੱਕ ਕਰਕੇ ਮੈਨੂੰ ਰਸੀਦਾਂ ਦਿੱਤੀਆਂ, ਤੇ ਜੇ ਕੋ ਉਦੋਂ ਰਸੀਦਾਂ ਨਹੀਂ ਸੀ ਦੇਣੀਆਂ ਜੋ ਗਲਤ ਫਾਈਲਾਂ ਸੀ। ਦੂਸਰੇ ਧੜੇ ਦੀਆਂ ਵੀ ਮੇਰੇ ਨਾਲ ਹੀ ਪੇਸ਼ ਹੋਈਆਂ, ਉਹਨਾਂ ਦੀਆਂ ਫਾਈਲਾਂ ਜੋ ਨਹੀਂ ਕੱਟੀ ਗਈਆਂ। ਕਾਂਗਰਸ ਦੀਆਂ ਫਾਈਲਾਂ ਦਰ ਨਾਲ ਸੱਤ ਹਨ, ਉਹਨਾਂ ਲਈ ਨਹੀਂ ਕੱਟੀਆਂ। ਸਾਡੀਆਂ ਬਾਰਾਂ ਦੀਆਂ ਬਾਰਾਂ ਫਾਈਲਾਂ ਉਹ ਕੱਟੀ ਗਈਆਂ, ਜਦ ਕਿ ਅਸੀਂ ਡੀਸੀ ਸਾਹਿਬ ਦੇ ਪੇਸ਼ ਹੋਏ ਹਾਂ, ਉਹਨਾਂ ਐਪਲੀਕੇਸ਼ਨ ਸਾਡਾ ਧੱਕੇਸ਼ਾਹੀ ਹੋਈ ਹੈ। ਉੱਥੋਂ ਅਸੀਂ ਐਪਲੀਕੇਸ਼ਨ ਦੇ ਕੇ ਇੱਥੇ ਆ ਵੀ ਸਾਰੇ ਸਾਨੂੰ ਬੇਨਤੀ ਵੀ ਸਾਨੂੰ ਸਾਰੇ ਕਾਗਜ਼ ਵਿਖਾ ਲਏ ਜਾਣ। ਫਾਈਲਾਂ ਜਿਹੜੀਆਂ ਉਹ ਇਹਨਾਂ ਕੋਲੋਂ ਪਾਟ ਗਈਆਂ, ਤੇ ਜਦ ਕਿ ਇਹ ਇਹਨਾਂ ਸਾਡੇ ਉੱਤੇ ਤਾਂ ਇਲਜ਼ਾਮ ਲਾਇਆ ਕਿ ਇਹ ਜਿਹੜੀਆਂ ਫਾਈਲਾਂ ਪਾਟੀਆਂ, ਇਹਨਾਂ ਦੋ ਇਹਨਾਂ ਦੇ ਬੰਦਿਆਂ ਤੇ ਇਲਜ਼ਾਮ ਲਾਇਆ ਜਾਵੇ।
ਪੰਦਰਾਂ ਵੀਹ ਮਿੰਟ ਪਹਿਲਾਂ ਤੇ ਕੋਈ ਸੱਤ ਅੱਠ ਬੰਦੇ ਆ ਗਏ ਬਾਹਰੋਂ ਆ ਕੇ ਤੇ ਉਹਨਾਂ ਨੇ ਅਸੀਂ ਸਾਡੇ ਬੰਦੇ ਕੰਮ ਕਰ ਰਹੇ ਸੀ, ਫਾਈਲਾਂ ਚੱਕ ਲਈਆਂ ਉਹਨਾਂ ਨੇ।
ਅੱਛਾ ਜੀ।
ਫਾਈਲਾਂ ਚੱਕ ਕੇ ਤੇ ਫਾਈਲਾਂ ਪਾੜਤੀਆਂ ਤੇ ਕੁਛ ਆਪ ਆਪ ਮਤਲਬ ਉਹ ਚੋਂ ਮੋਰ ਸਾਡੇ ਬੰਦੇ ਇਕੱਠੇ ਕਰਕੇ ਲੈ ਕੇ ਆਏ ਨੇ। ਜੇ ਅਸੀਂ ਕੰਮ ਕਰ ਰਹੇ, ਗੇਟ ਖੋਲ੍ਹਾ ਸੀ ਨਾ, ਬਾਹਰੋਂ ਸਿੱਧੇ ਆ ਕੇ ਅੰਦਰ।
ਅੱਛਾ ਜੀ।
ਉਹ ਜ਼ਿਆਦਾ ਫੋਰਸ ਸੀ ਉਹਨਾਂ ਕੋਲੇ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।